ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡਾ ਸੈਮੀਨਾਰ ਸੀਗਾ, ਤੇ ਉਹੀ ਗੱਲ ਹੋ ਗਈ। ਸੈਮੀਨਾਰ ਜੋ ਸਵੇਰੇ 8:30 ਵਜੇ ਤੋਂ ਲੈ ਕੇ ਤਕਰੀਬਨ 5 ਵਜੇ ਤੱਕ ਚੱਲਿਆ। ਥੱਕ ਗਏ ਬਹਿ ਬਹਿ ਕੇ, ਬੁਰੀ ਹਾਲਤ ਹੋ ਗਈ ਹੈ ਸੱਚੀ। ਹੁਣ ਆ ਕੇ ਮੈਂ ਬਸ ਸੌਣ ਲੱਗੀ ਸੀਗੀ, ਪਰ ਅਮਨ ਹੋਰੀ ਗਏ ਹੋਏ ਨੇ ਸੁਨਾਮ, ਤੇ ਹੁਣ ਮੈਨੂੰ ਇਹ ਵੀ ਟੈਨਸ਼ਨ ਪਈ ਵੀ ਮੈਂ ਰੋਟੀ ਕੀ ਬਣਾਉਣੀ। ਮੇਰਾ ਬਿਲਕੁਲ ਅੱਜ ਜੀ ਨਹੀਂ ਕਰਨ ਡਿਆ ਕੁਛ ਵੀ ਬਣਾਉਣ ਦਾ। ਬੈਠੇ ਹੀ ਸੀਗੇ, ਪਰ ਫਿਰ ਵੀ ਬੰਦਾ ਬੈਠਾ ਬੈਠਾ ਥੱਕ ਜਾਂਦਾ। ਇੱਕ ਆ ਮੇਰੇ ਮੋਢੇ 'ਚ ਤੇ ਮੇਰੀ ਵੱਖੀ ਦਰਦ ਹੋਣ ਲੱਗ ਗਈ ਬੈਠ ਬੈਠ ਕੇ ਉੱਥੇ। ਸ਼ੁਕਰ ਕੀਤਾ ਜਦੋਂ ਅਸੀਂ ਘਰੇ ਆਏ। ਤੇ ਹੁਣ ਮੈਂ ਪੀਂਦੀ ਹਾਂ ਪਹਿਲਾਂ ਚਾਹ, ਉਸ ਤੋਂ ਬਾਅਦ ਦੇਖਦੇ ਹਾਂ ਧਰਨ ਬਣਾਉਣ ਦਾ ਵੀ ਕੀ ਬਣਾਉਣਾ ਹੈ। ਵੈਸੇ ਮੇਰੀ ਮਤਲਬ ਐ ਨਹੀਂ ਹੈਗਾ ਕਿ ਸਲਾਹ ਨਹੀਂ, ਪਰ ਅੱਜ ਮੇਰਾ ਸਰੀਰ ਮਤਲਬ ਜਵਾਬ ਦੇ ਰਿਹਾ। ਦੇਖਦੀ ਹਾਂ, ਅਮਨ ਹੋਰਾਂ ਨੂੰ ਫੋਨ ਕਰਦੀ ਹਾਂ ਕੀ ਕਹਿੰਦੇ ਨੇ। ਕਿੱਥੇ? ਦੇਖਦੀ ਹਾਂ ਮੈਂ। ਤੇ ਲਓ ਜੀ, ਅੱਜ ਬਾਸੀ ਫੈਮਿਲੀ ਫੇਰ ਆ ਰਹੀ ਆ, ਕਿਉਂਕਿ ਪਤਾ ਹੀ ਤੁਹਾਨੂੰ ਸਾਰਿਆਂ ਨੂੰ ਵੀ ਸਿੰਮੂ ਦਾ ਬਰਥਡੇ ਸੀ, ਤੇ ਬਰਥਡੇ ਕਰਕੇ ਅਸੀਂ ਸੋਚਿਆ ਵੀ ਅਮਰ ਸਿੰਘ ਦੇ ਬਰਥਡੇ ਦਾ ਵੀ ਕੇਕ ਕੱਟਿਆ ਸੀ, ਤੇ ਆਪਾਂ ਹੁਣ ਸਿੰਮੂ ਦੇ ਬਰਥਡੇ ਦਾ ਵੀ ਅੱਜ ਕੇਕ ਕੱਟਣਾ। ਤੇ ਮੈਂ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਆ ਜਾਓ ਬਈ ਇੱਥੇ ਹੀ। ਤੇ ਹੁਣ ਮੈਂ ਕਿਹਾ ਅੱਜ ਕੱਲ੍ਹ ਹੈਗਾ ਵੀਰਵਾਰ, ਤੇ ਸ਼ੁੱਕਰ, ਸ਼ਨੀ ਤੇ ਐਤ। ਬਾਕੀ ਪਤਾ ਨਹੀਂ, ਦੇਖੋ ਆ ਕੇ ਪਤਾ ਲੱਗਣਾ ਵੀ ਰੁਕਦੇ ਨੇ ਕਿ ਨਹੀਂ ਰੁਕਦੇ। ਮੈਂ ਤਾਂ ਕਿਹਾ ਸੀ ਵੀ 2-3 ਦਿਨ ਰੁਕ ਜਿਓ, ਵੀ ਤੁਸੀਂ ਸੰਡੇ ਨੂੰ ਹੀ ਚਲੇ ਜਾਇਓ। ਤੇ ਹੁਣ ਦੇਖਦੇ ਆ। ਮੈਂ ਪਹਿਲਾਂ ਪਈ ਸੀ, ਫਿਰ ਹੁਣ ਹਿੰਮਤ ਜਿਹੀ ਕਰਕੇ ਮੈਂ ਉੱਠੀ ਆ, ਕਿਉਂਕਿ ਸਬਜ਼ੀ ਚਲੋ ਦੀਦੀ ਨੇ ਬਣਾਈ ਸੀਗੀ ਰਾਜਮਾ। ਦੀਦੀ ਕਹਿੰਦੇ, "ਗਗਨ, ਸਬਜ਼ੀ ਮੈਂ ਪਾ ਲਿਆਉਣੀ ਆ, ਵੀ ਤੂੰ ਐਂ ਕਰ ਚੌਲ ਬਣਾ ਦੇ।" ਤੇ ਬਸ ਹੁਣ ਮੈਂ ਚੌਲ ਫਟਾਫਟ ਬਣਾਉਣ ਲੱਗੀ ਆ, ਕਿਉਂਕਿ ਰੋਟੀਆਂ ਬਣਾਉਣ ਦੀ ਹਿੰਮਤ ਹੈ ਨਹੀਂ ਹੁਣ। ਅੱਜ ਥੱਕ ਹੀ ਬਹੁਤ ਗਏ ਯਾਰ, ਕੁਝ ਸਿੱਖਣ ਨੂੰ ਵੀ ਮਿਲਦਾ, ਪਰ ਥੱਕ ਬਹੁਤ ਗਏ। ਤੇ ਬਸ ਹੁਣ ਮੈਂ ਇੱਧਰ ਰਾਈਸ ਧਰਤੇ ਨੇ, ਬਾਕੀ ਦੇਖਦੀ ਹਾਂ ਨਿੱਕੇ ਮੋਟੇ ਜਿਹੜੇ ਕੰਮ ਨੇ। ਫਤਿਹ ਸਿੰਘ ਨਾਲ ਗਿਆ ਹੋਇਆ ਸੁਨਾਮ। ਫਤਿਹ ਬਿਨਾਂ ਬਿਲਕੁਲ ਵੀ ਮੇਰਾ ਜੀਅ ਨਹੀਂ ਲੱਗਣ ਡਿਆ। ਫੋਨ ਕੀਤਾ ਸੀਗਾ ਮੈਂ, ਫਤਿਹ ਨਾਲ ਗੱਲ ਕਰਾਇਓ। ਫਤਿਹ ਪਤਾ ਨਹੀਂ ਨੀਤ ਨਾਲ ਕਿਤੇ ਘੁੰਮਦਾ ਪਿਆ ਸੀ। ਤੇ ਹੁਣ ਮੈਂ ਬਸ ਉਹਨਾਂ ਦੀ ਵੇਟ ਕਰਦੀ, ਭਾਜੀ ਆ ਗਏ ਆਫਿਸ ਤੋਂ। ਲਓ ਜੀ, ਬੰਦੇ ਆ ਚੁੱਕੇ ਨੇ, ਮੈਂ ਹੁਣੇ ਵਿਹਲੀ ਹੋਈ ਹਾਂ ਤੇ ਐਗਜ਼ੈਕਟ ਟਾਈਮ ਤੇ ਆਏ ਨੇ ਉਹ। ਗੇਟ 'ਚ ਤਾਂ ਸਿਰਫ ਗੱਡੀ ਦੀਆਂ ਲਾਈਟਾਂ ਲਾਈਟਾਂ ਦਿਖਦੀਆਂ, ਹੋਰ ਕੁਛ ਨਹੀਂ ਦਿਖਦਾ। ਗਾਣੇ ਲਾ ਕੇ ਬੈਠੇ। ਅਰੇ ਵਾਹ, ਭਾਜੀ ਨੇ ਅੱਜ ਬੰਨ੍ਹਿਆ ਡੱਬੀਆਂ ਵਾਲਾ ਪਰਨਾ, ਅੱਧੀ ਜਨਤਾ ਚੱਕ ਲਿਆਏ ਉੱਥੋਂ। ਪਹਿਲਾਂ ਮੈਂ ਡਰਾਈਵਰ ਸਾਹਿਬ ਨੂੰ ਮਿਲਾਂ। Welcome, welcome. ਨੀ ਮੇਰੀਆਂ ਜਾਨਾਂ ਕਿੱਥੇ ਜੀ? ਅੱਜ ਮੇਰੇ ਜੀ ਨਹੀਂ ਲੱਗਿਆ, ਨੀ ਮੇਰਾ ਜੀ ਨਹੀਂ ਲੱਗਿਆ, ਨੀ ਮੇਰੇ ਪੁੱਤ ਬਿਨਾਂ।
ਆਉਂਦੀ ਇਹਨਾਂ ਨੂੰ ਡਰਾਈਵਰੀ।
ਕਿਉਂ?
ਖੜੀ ਖੜੀ ਗੱਡੀ ਬੰਦ ਕਰ।
ਅੱਛਾ, ਨਹੀਂ ਗਾਂਹ ਚੜ੍ਹਾਈ ਚੜ੍ਹਨੀ ਸੀ ਜਿਹੜੀ ਗੱਡੀ ਬੰਦ। ਹੱਦ ਹੀ ਹੋਈ ਪਈ ਭਾਜੀ ਵਾਲੀ। ਹਾਂ।
ਹਾਂ, ਉਹ ਬੰਦ ਹੋਈ ਸੀ ਖੜੀ ਖੜੀ ਗੱਡੀ।
ਡਰਾਈਵਰ ਸਾਹਿਬ ਨੇ ਨਾ ਅੱਜ ਪਰਨਾ ਬੰਨ੍ਹਿਆ ਹੈ।
ਦੇਖੋ ਡਰਾਈਵਰ ਸਾਹਿਬ ਦਾ ਪਰਨਾ ਦੇਖੋ ਤੁਸੀਂ, ਪੂਰਾ ਘੈਂਟ ਅੱਤ।
ਲਿਆ ਰੱਖੇ ਨੇਰੀਆਂ।
ਪੂਰੀਆਂ। ਨਾ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਗੱਡੀ ਬੰਦ ਕਿਉਂ ਕਰਤੀ ਸੀ?
ਉਹ ਗੇਅਰ 'ਚ ਸੀਗੀ, ਉਹ ਤੋਂ ਰੇਸ ਕਲੱਚ ਛੱਡਿਆ ਗਿਆ।
ਤੁਸੀਂ ਕਦੋਂ ਸਿੱਖੋਗੇ ਭਾਜੀ ਗੱਡੀ?
ਇਹ ਮੈਂ ਕਦੀ ਨਹੀਂ ਸਿੱਖ ਸਕਦਾ।
ਐਦਾਂ ਨਹੀਂ ਕਹਿੰਦੇ ਹੁੰਦੇ।
ਅੱਛਾ।
ਵੀ ਮੈਂ ਕਦੀ ਨਹੀਂ ਸਿੱਖ।
ਚਲੋ ਬਾਈ।
ਚੱਲ ਫਤਿਹ, ਸਾਈਡ ਹੋ, ਪਾਪਾ ਲਾ ਲੈਂਦੇ ਗੱਡੀ।
ਫਤਿਹ, ਪਰੇ ਜਾ ਕੇ ਤੈਨੂੰ ਥੱਲੇ ਦੇ ਦੇਣ
ਹੋਰ ਪਾਪਾ ਦੀ ਡਰਾਈਵਰੀ ਪੁੱਤ ਇਹੋ ਜਿਹੀ ਹੋਈ ਆ, ਇੱਧਰ ਹੋ ਜਾ ਖੰਡ ਤੂੰ। ਤੇ ਬਾਕੀ ਬੰਦੇ ਕਿੱਥੇ ਰਹਿ ਗਏ?
ਆਏ ਨਾ ਤੇ ਇਹਨਾਂ ਨੂੰ ਲੈ ਕੇ ਆ ਗਏ।
ਨਹੀਂ, ਉਹ ਕਦੋਂ ਆਉਣਗੇ?
ਉਹਨਾਂ ਦਾ ਕੋਈ ਟਾਈਮ ਨਹੀਂ, ਤੈਨੂੰ ਪਤਾ ਹੀ ਹੈ।
ਅੱਛਾ ਜੀ।
ਗੱਡੀ ਲਗਾ ਦੋ ਅੱਗੇ ਆ ਕੇ।
ਖੰਡ।
ਦਮਨ, ਅੱਗੇ ਕੁਰਸੀ ਪਿੱਛੇ ਕਰ।
ਉਹ ਫਤਿਹ, ਫਤਿਹ, ਇੱਧਰ ਆ ਜਾ ਬੱਚੇ। ਕਿੱਥੇ ਗਿਆ ਸੀ ਮੇਰਾ ਪੁੱਤ? ਅੱਜ ਅਲਮਾਰੀ 'ਚ ਕੱਪੜੇ ਖਿਲਾਰੇ ਕਿਤੇ ਆਪ ਹੀ ਲੱਭ ਲੁੱਭ ਕੇ ਪਾਏ। ਜਦੋਂ ਮੈਂ ਆਈ, ਮੈਂ ਆਖਿਆ ਅੱਜ ਫਤਿਹ ਸਿੰਘ ਨੇ ਆਪ ਹੀ ਕੱਪੜੇ ਲੱਭੇ ਨੇ। ਨਹੀਂ, ਉਹ ਮਤਲਬ ਆਉਂਦੇ ਪਏ ਪਿੱਛੇ ਜਾਂ ਕਿਵੇਂ?
ਨਹੀਂ, ਉਹ ਤਾਂ ਨਾਸਰ ਦੇ ਬੈਠੇ ਨੇ, ਮੈਂ ਤਾਂ ਇਹਨਾਂ ਨੂੰ ਨਾਸਰ ਤੋਂ ਚੱਕ ਕੇ ਲਿਆਈ ਆ।
ਅੱਛਾ, ਹਾਂਜੀ ਫਤਿਹ।
ਉਹ ਉੱਤੇ ਦੇਖੋ ਕਿਆ ਆ।
ਉੱਤੇ ਬੱਦਲ ਬਣੇ ਹੋਏ ਨੇ, ਦੇਖੋ। ਓ ਮਾਈ ਗੋਡ। ਚਲੋ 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 ਚਲੋ, ਇਹ ਨੈਕਸਾ। ਚਲੋ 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 ਚਲੋ। ਹਾਂਜੀ ਫਤਿਹ, ਮੇਰਾ ਸੱਚੀ ਦਿਲ ਨਹੀਂ ਲੱਗਿਆ ਪੁੱਤ ਤੁਹਾਡੇ ਬਿਨਾ।
ਦੇਖੋ, ਮੇਰਾ ਬਾਲ ਟੁੱਟ ਗਿਆ।
ਸੱਚੀ? ਹਾਂ, ਨਹੀਂ ਟੁੱਟਿਆ, ਨਹੀਂ ਟੁੱਟਿਆ।
ਅਮਾ ਯਾਰ, ਪਹਿਲਾਂ ਦੱਸੋ ਯਾਰ, ਮੈਂ ਤੁਹਾਨੂੰ ਸਵੇਰੇ ਵੀ ਕਹਿ ਗਿਆ ਸੀ ਡਾਟ ਬਾਈ ਦੀ।
ਕੀ? ਕੋਈ ਨਹੀਂ, ਗੱਲ ਨਹੀਂ, ਲੈ ਦਾਂਗੇ।
ਲੈ ਲੈ।
ਸ਼ਾਮੀ।
ਹਾਂ, ਤੂੰ ਸਟ੍ਰੀਕ ਪਾ ਰੱਖੀ ਗਰਾਊਂਡ ਦੀ, ਹਨਾ?
ਦੇਖੀ ਸੀ, ਦੇਖੀ ਸੀ।
ਦਾਦੀ ਤੇ ਪੋਤੀ ਦਾ ਮਿਲਾਪ। ਤੈਨੂੰ ਕੀ ਹੋ ਰਿਹਾ? ਪਰਨੀਤ, ਆਵਾਜ਼ ਘੱਟ ਕਰਕੇ ਦਾਦੀ ਟੀਵੀ ਦੀ ਆ ਉਹ। ਅੱਛਾ, ਪ੍ਰਾਹੁਣੇ ਕੱਲ ਗਏ, ਅੱਜ ਫੇਰ ਆ ਗਏ। ਪ੍ਰਾਹੁਣੇ ਖਾ ਕੇ ਤੇ ਮਹੀਨੇ ਬਾਅਦ ਆਏ ਨੇ।
ਅਸੀਂ ਸੁੰਨੇ 'ਚ ਬੈਠੇ ਰਹਿੰਦੇ ਹਾਂ।
ਟਿੰਡਾ ਹੁੰਦੇ ਹੀ ਟੀਵੀ ਲਾ ਕੇ ਬਹਿ ਗਿਆ, ਕੱਪੜੇ ਕੱਢਤੇ ਹੁੰਦੇ ਆ। ਤੇ ਇੱਧਰ ਬੰਦੇ ਆਉਂਦੇ ਆ, ਕੰਮ ਲੱਗ ਗਏ ਨੇ। ਤੁਸੀਂ ਉੱਥੇ ਕੰਮ ਨਿਬੇੜ ਕੇ ਆਉਣਾ ਸੀ ਨਾ ਸਾਰੇ।
ਮੈਨੂੰ ਪਤਾ ਨਹੀਂ ਨਾ, ਸੂਟ ਮੇਰੇ ਬੁੱਕ ਹੋ ਗਏ ਰਾਹ 'ਚ ਬੁੱਕ, ਰਾਹ 'ਚ ਬੁੱਕ ਹੋ ਗਏ ਸੂਟ।
ਸੂਟ ਚੱਕੀ ਫਿਰਦੇ ਨਾਲ ਦੇਖੋ ਸਾਰੇ ਕੋਰੀਅਰ ਵਾਲੇ। ਅੱਛਾ, ਰਸਤੇ 'ਚ ਬੁੱਕ ਹੋ ਗਏ।
ਹਾਂ, ਤੇ ਉਹ ਹੁਣ ਉੱਥੇ ਛੱਡ ਆਈ ਮੈਂ।
ਬੱਲੇ, ਚਲੋ ਜੀ, ਸ਼ਾਬਾਸ਼।
ਉਹ ਮੈਂ ਵਲੌਗ 'ਚ ਦਿਖਾਤੇ ਹਨ। ਮੈਂ ਕਿਹੜਾ ਕੋਈ ਵੀਡੀਓ ਪਾਈ ਹਜੇ।
ਚੱਲ ਤੁਸੀਂ ਕਿਹੜਾ ਗਾਂਹ ਕਿਤੇ ਮਹੀਨਾ ਰਹਿਣਾ ਹੈ, ਜਾ ਕੇ ਕਰਵਾ ਦਿਓ ਕੋਰੀਅਰ। ਉਹ ਦੀਦੀ ਜਿਹੜੇ ਕਹਿ ਰਹੇ ਫੋਟੋ ਭੇਜੋ, ਉਹਨਾਂ ਨੂੰ ਕਹਿ ਵੀ ਤੁਸੀਂ ਉਹਦੇ 'ਚ ਵੀਡੀਓ 'ਚ ਕਾ ਪੂਰਾ ਦੇਖ ਲਓ।
ਮੈਂ ਉਹਨਾਂ ਨੂੰ ਕਹਿੰਦੀ ਆ ਕਿ ਵੀਡੀਓ ਦੇਖ ਲਈ।
ਹਾਂ, ਉਨੀ ਦੇਰ ਤੱਕ ਆਹ ਵਾਲੀ ਵੀਡੀਓ 'ਚ ਦੇਖ ਲਓ ਸੂਟ।
ਹਾਂ ਹਾਂ, ਨਹੀਂ, ਇਹ ਤਾਂ ਹੋ ਗਿਆ ਬੁੱਕ, ਇਹ ਬੁੱਕ ਹੋ ਗਿਆ, ਹੋਰ ਨਾ ਕਰਦੀ ਕਿਸੇ ਇਹ ਬੁੱਕ ਹੋਇਆ ਹੋਇਆ, ਇਹ ਨਾ ਕਰਦੀ ਬੁੱਕ।
ਆਹ ਕਲਰ ਸੋਹਣਾ ਗਾਜਰੀ ਜਿਹਾ। ਅੱਛਾ, ਇਹ ਬੁੱਕ ਹੋ ਚੁੱਕਿਆ ਭਾਈ। ਅੱਛਾ, ਆਹ ਵੀ ਬੁੱਕ ਹੋ ਗਈ ਜਿਹੜਾ ਆਪਾਂ ਉਦੋਂ ਵੀਡੀਓ ਬਣਾਈ ਸੀ।
ਇਹ ਵੀ ਬੁੱਕ, ਆ ਵੀ ਬੁੱਕ ਹੋਇਆ ਹੋਇਆ, ਆ ਵੀ ਬੁੱਕ ਹੋਇਆ ਹੋਇਆ। ਚੰਗਾ।
ਅੱਛਾ, ਆਹ ਵੀ ਕਲਰ ਸੋਹਣਾ ਸੀ।
ਹਾਂ, ਇਹ ਰਹਿੰਦੇ ਨੇ ਹਜੇ ਉਹਨਾਂ ਦੇ ਵਿੱਚ। ਇਹਨਾਂ ਨੂੰ ਮੈਨੂੰ ਲੱਗਦਾ ਉਹ ਥੱਲੇ ਵਾਲਾ ਉਹ ਹੋਇਆ।
ਹਾਂਜੀ ਫਤਿਹ, ਡਿੰਪਲ ਦੇ ਮੰਮੀ ਕਹਿੰਦੇ ਵੀ ਫਤਿਹ ਅਸੀਂ ਤੇਰੇ ਬਰਥਡੇ ਤੇ ਆਵਾਂਗੇ, ਬੁਲਾਏਂਗਾ ਉਹਨਾਂ ਨੂੰ? ਪੱਕੀ ਗੱਲ ਹੈ? ਹੈਂ, ਫਿਰ ਹੁਣੇ ਕਹਿ ਦੇ ਕਿ ਆਂਟੀ, ਕਿ ਆਂਟੀ ਤੁਸੀਂ ਮੇਰੇ ਬਰਥਡੇ ਤੇ ਜ਼ਰੂਰ ਆਇਓ।
ਮੰਮਾ ਯਾਰ, ਚੱਲ ਨਹੀਂ। ਆਂਟੀ, ਮੇਰੇ ਬਰਥਡੇ ਤੇ ਜ਼ਰੂਰ ਆਇਓ।
ਐ ਥੋੜੀ ਗੁੱਸੇ 'ਚ ਮੂੰਹ ਨਾਲ।
ਆਂਟੀ, ਮੇਰੇ ਬਰਥਡੇ ਤੇ ਜ਼ਰੂਰ ਆਇਓ। ਚਲੋ।
ਆਂਟੀ ਨੂੰ ਫਲਾਈਂਗ ਕਿਸੀ ਦੇ ਦਿਓ ਇੱਕ, ਡਿੰਪਲ ਨੂੰ ਵੀ ਦੇ ਦਿਓ।
ਲਓ ਚੱਕੋ ਡਿੰਪਲ ਤੇ ਆਂਟੀ, ਕੁਰਸੀਆਂ ਚੱਕੋ ਤੁਸੀਂ।
ਮੰਮਾ।
ਹਾਂਜੀ, ਹਾਂ ਪੁੱਤ, ਆਉਂਦੇ ਆ ਸਾਰੇ ਮੈਨੂੰ ਕੰਮ ਕੀ ਨਹੀਂ ਹਟਦਾ।
ਅਰੇ ਹਟਦਾ ਨਹੀਂ ਹੈਗਾ ਆ ਬੋਲਣੋ।
ਪਤਾ ਨਹੀਂ ਤੁਸੀਂ ਅੱਗੇ ਲਾਓ, ਕੀ ਪਤਾ ਉਹ ਹੋ ਜਾਵੇ। ਹੈ ਫਤਿਹ, ਬੈਕ ਜਾਇਓ ਇੱਕ ਮਿੰਟ ਬੈਕ। ਜਿਹੜਾ ਪਹਿਲਾਂ ਪੇਜ ਓਪਨ ਹੋਇਆ ਸੀਗਾ ਨਾ, ਉਹ ਕਰਿਓ, ਜਿੱਥੇ ਆਪਣੇ ਵਲੌਗ ਸ਼ੋ ਹੋ ਰਹੇ ਸੀਗੇ YouTube ਤੇ। ਚਲੋ।
ਯਾਰ ਚੱਲਦਾ ਨਹੀਂ।
ਲੈ ਆਉਂਦਿਆਂ ਹੀ ਉਹ ਕਰਤਾ, ਆਉਂਦਿਆਂ ਹੀ ਉਹ ਟੀਵੀ ਲਾ ਕੇ ਬਹਿ ਗਿਆ, ਹੋਰ ਕੋਈ ਕੰਮ ਨਹੀਂ ਹੈਗਾ। ਰੋਟੀ ਹੁਣ ਉਹਨਾਂ ਨੇ ਉਡੀਕ ਕੇ ਖਾਣੀ ਹੈ?
ਨਹੀਂ ਨਹੀਂ, ਰੋਟੀ ਖਾਓ ਤੁਸੀਂ।
ਉਹਨਾਂ ਨੇ ਕਿੰਨੇ ਵਜੇ ਤੱਕ ਆਉਣਾ ਹੈ?
ਉਹਨਾਂ ਦਾ ਕੋਈ ਪਤਾ ਨਹੀਂ ਹੈਗਾ।
ਫਿਰ ਕੇਕ ਉਹ ਲੈ ਕੇ ਆਉਣਗੇ?
ਕੇਕ ਉਹ ਲੈ ਕੇ ਆਉਣਗੇ। ਮੈਂ ਅਸੀਂ ਇਧਰੋਂ ਦੀ ਆ ਗਏ ਨਾ ਬੱਚਿਆਂ ਨੂੰ ਚੱਕਣ ਕਰਕੇ।
ਕਿੱਧਰੋਂ ਦੀ? ਨੀਲੋਵਾਲ ਵੱਲੋਂ ਦੀ ਆਏ ਤੁਸੀਂ?
ਨਾ ਨਾ, ਨੀਲੋਵਾਲ ਵੱਲੋਂ ਦੀ ਨਹੀਂ, ਅਸੀਂ ਬਾਜ਼ਾਰ ਦੇ ਵਿੱਚੋਂ ਦੀ ਆ ਗਏ, ਨਹੀਂ ਤਾਂ ਅਸੀਂ ਸਿੱਧਾ ਬੀਕਾਨੇਰ ਲੰਘ ਜਾਣਾ ਸੀ।
ਅੱਛਾ। ਹਾਂ ਵੇਖੋ ਵਿਚਾਰੀ ਦਾ ਰਬੜ ਬੈਂਡ ਕਿਤੇ ਜਾਣ ਦਿਆ ਏ ਤੇ ਥਾਲੀ ਵੀ ਨਹੀਂ ਲੱਭੀ ਹੈਗੀ ਰੋਟੀ ਵਾਸਤੇ, ਜਿਵੇਂ ਨਾ ਘਰੋਂ ਬਾਹਰ ਕੱਢਤਾ।
ਥਾਲੀ ਹੋਈ ਆਹ।
ਨਹੀਂ, ਤੁਹਾਨੂੰ ਘਰੋਂ ਬਾਹਰ ਕੱਢਿਆ?
ਨਹੀਂ, ਮੇਰਾ ਨਾ ਅੰਦਰ ਬਹਿਣ ਨੂੰ ਜੀ ਨਹੀਂ ਕਰਦਾ, ਦਮ ਜਿਹਾ ਘੁੱਟਣ ਦਮ ਜਿਹਾ ਘੁੱਟਣ ਡਿਆ, ਮੈਂ ਬਾਹਰ ਬਹਿੰਦੇ ਹਾਂ ਘੜੀ, ਸਾਰਾ ਦਿਨ ਉੱਥੋਂ ਅੰਦਰ ਹੀ ਆਏ ਆ ਅਸੀਂ।
ਅੰਦਰ ਬਹਿਣ ਨੂੰ ਤੇ ਮੇਰਾ ਵੀ ਨਹੀਂ ਜੀ ਕਰਨ ਦਿਆ ਸੱਚੀ। ਹਾਏ, ਉਹ ਕਦੋਂ ਆਉਣਗੇ, ਕਦੋਂ ਕੇਕ ਕੱਟਾਂਗੇ ਤੇ ਕਦੋਂ ਸੌਵਾਂਗੇ। ਆ ਕੇ ਬੜੀ ਕੋਸ਼ਿਸ਼ ਕੀਤੀ ਸੌਣ ਦੀ ਤੇ ਮੈਨੂੰ ਨੀਂਦ ਹੀ ਨਹੀਂ ਆਈ ਹੈਗੀ।
ਜਦੋਂ ਕਹੀਏ ਨਾ ਸੌਣਾ ਸਪੈਸ਼ਲ, ਉਦੋਂ ਨੀ ਨੀਂਦ ਆਉਂਦੀ।
ਹੋਰ ਮੈਂ ਉੱਥੋਂ ਆ ਕੇ ਨੀਂਦ ਹੀ ਨਹੀਂ ਆਈ ਹੈਗੀ। ਤੇ ਹੁਣ ਉਹ ਕੇਕ ਉਹਨਾਂ ਨੇ ਲੈ ਕੇ ਆਉਣਾ ਤੇ ਉਹ ਪਤਾ ਨਹੀਂ ਰਾਂਝੇ ਕਦੋਂ ਆਉਣਗੇ ਉਹ। ਤੇ ਹਾਏ ਸਾਨੂੰ ਹਵਾ ਦੇ ਚੱਲਣ ਦੀ।
9 ਵੱਜ ਗਏ। ਹਵਾ ਚੱਲਦੀ ਤਾਂ ਹੀ ਮੈਂ ਬਾਹਰ ਗਈ।
ਤੇ ਕਦੋਂ ਉਹ ਆਉਣਗੇ? 9 ਵੱਜ ਚੁੱਕੇ ਨੇ। ਤੇ ਅੱਜ ਮੈਨੂੰ ਹੱਥਾਂ 'ਚ ਮੇਰਿਆਂ 'ਚ ਛਾਪਾਂ ਵੇਖ ਕੇ ਮੈਨੂੰ ਇੱਕ ਰੀਲ ਚੇਤੇ ਆਉਂਦੀ ਤੇ ਮੈਂ ਉਹ ਸੇਵ ਵੀ ਕੀਤੀ ਤੇ ਮੈਂ ਹੁਣ ਉਹਦੇ ਤੇ ਰੀਲ ਬਣਾਉਣੀ ਆ। ਮੈਂ ਹੁਣੇ ਹੀ ਬਣਾਉਣੀ ਆ, ਦੀਦੀ ਆਈ ਹੋਈ ਹੈ। ਮੈਂ ਕੋਸ਼ਿਸ਼ ਕਰਦੀ ਵੀ ਮੈਂ ਹੁਣੇ ਹੀ ਉਹ ਰੀਲ ਬਣਾਵਾਂ। ਆ ਵਾਹ ਤੇਰੇ ਜੱਟਾ, ਪਾ ਤੇ ਸਕ੍ਰੈਚ ਨਵੀਂ ਗੱਡੀ ਤੇ।
ਹੂੰ।
ਨਹੀਂ, ਇਹ ਕਿੱਦਾਂ ਪੈ ਗਏ?
ਇਹ ਗਲੀ 'ਚ ਨਾ ਮੁੜ ਰਿਹਾ ਸੀਗਾ, ਗਲੀ ਥੋੜੀ ਭੀੜੀ ਸੀਗੀ ਤੇ ਖੰਭਾ ਹੈ ਨਾ ਜਿਹੜਾ, ਉਹ ਇੱਥੇ ਟੱਚ ਹੋ ਗਿਆ।
ਅੱਛਾ ਹਾਂ, ਆਪਣੀ ਗਲਤੀ ਤੇ। ਹੂੰ ਹੂੰ ਅੱਛਾ, ਨਹੀਂ ਤੁਸੀਂ ਟੱਚ ਕਰਵਾਇਆ ਹੋਣਾ ਜਾਣ ਕੇ,
ਮੈਨੂੰ ਐਸੇ ਨਿਕਲ ਜੂ ਸਾਲਾ ਫਿਰ।
ਕਿਉਂਕਿ ਤੁਸੀਂ ਟੋਏ ਚ ਲੰਘਾ ਕੇ ਕਹਿੰਦੇ ਨਾ ਬਾਅਦ ਚ ਵੀ ਉਹ ਸ਼ਿਟ, ਇਹ ਤੇ ਟੋਇਆ ਸੀ। ਦੀਦੀ ਨੂੰ ਫੋਨ ਆ ਗਿਆ ਕਿ ਇਹਦਾ ਨਹੀਂ ਤੇ ਦੀਦੀ ਨੇ ਤੇ ਮੇਰੇ ਤੋਂ ਪਹਿਲਾਂ ਬੋਲ ਕੇ ਭਾਜੀ ਦੀ ਕਲਾਸ ਲਾਣੀ ਸੀ।
ਬਸ ਅਸੀਂ ਵੀ ਨਾ ਪਿੰਡੀ
ਚਲ ਕੋਈ ਗੱਲ ਨਹੀਂ।
ਭਾਜੀ, ਬਰੀਜਾ ਨੂੰ ਅਜੇ ਤੱਕ ਨਹੀਂ ਸਕ੍ਰੈਚ ਪਿਆ ਹੈਗਾ,
ਉਹਦਾ ਪੈ ਗਿਆ ਸੀਗਾ ਕੋਨੇ ਤੇ।
ਤੁਸੀਂ ਦੂਜੇ ਦਿਨ ਹੀ ਪਵਾਤਾ।
ਤੇ ਆਏ ਨਾ ਹੁਣੇ ਹੀ, ਤੇ ਉਹ ਕਹਿੰਦੇ ਫਿਰ ਸਾਰੇ ਪਿੰਡ ਵਾਲਿਆਂ ਦਾ ਫਿਰ ਸਿਮਰਨ ਦਾ ਕੇਕ ਕੱਟ ਲਾਂਗੇ।
ਭਾਜੀ, ਪਰਨਾ ਤਾਂ ਸੋਹਣਾ ਲੱਗ ਰਿਹਾ ਬਹੁਤ ਜ਼ਿਆਦਾ। ਬਲਿੰਦਰ ਵੀ ਕਹਿੰਦੇ ਮੈਂ ਆ ਕੇ ਪਰਨਾ ਬੰਨਣਾ ਸ਼ੁਰੂ ਕਰ ਦੇਣਾ।
ਤਾਂ ਕਰਕੇ
ਮੈਂ ਕਿਹਾ ਬਸ ਤੁਸੀਂ ਆ ਜਾਓ, ਮੈਂ ਤੁਹਾਡੇ ਫਤਿਹ ਨਹੀਂ ਸਿਖਾ ਦੇਣਾ ਤੁਹਾਨੂੰ ਤਾਂ ਪਰਨਾ ਬੰਨਣਾ।
ਕੱਲ ਆਏ
ਮੈਂ ਪਰਨਾ ਬੰਨਣ ਤੇ 15 ਮਿੰਟ ਲਾਤੇ ਸੀਗੇ।
15 ਬਹੁਤ ਛੇਤੀ ਬੰਨ ਲਿਆ ਫਿਰ।
ਬਸ ਕੱਲ ਦਿਨ ਹੀ ਕੱਟਿਆ ਤੇ ਅੱਜ ਫੇਰ ਆ ਗਏ।
ਕੁਲਿੰਦਰ ਭਾਜੀ ਇਸ ਵੇਲੇ ਤੁਹਾਡੇ ਨਾਲ ਵੱਧ ਟਾਈਮ ਲਾ ਦਿੰਦੇ ਹੁੰਦੇ ਨੇ।
ਅੱਛਾ।
ਹੋਰ ਵੀ ਪੱਗ ਨਹੀਂ ਵੱਜ ਰਹੀ, ਸਿੱਧਾ ਨਹੀਂ ਆ ਰਿਹਾ।
ਹੁਣ ਮੈਂ ਸੋਚ ਰਿਹਾ ਕਲੰਦਰ ਦੀ ਪੱਗ ਲੈ ਕੇ ਨਾ ਪੱਗ ਬੰਨ ਕੇ ਜਾਵਾਂ ਦਫ਼ਤਰ।
ਰਮਨ ਦੀ ਟਿਊਸ਼ਨ ਸੀ, ਫਿਰ
ਤੁਹਾਡੇ ਤੋਂ ਕੰਮ ਨਹੀਂ ਹੋਣਾ ਹੈਗਾ ਸਾਰਾ ਦਿਨ ਬਹਿ ਕੇ ਉੱਥੇ।
ਆ ਗਏ।
ਵੈਸੇ ਬੰਨ ਕੇ ਜਾਇਓ, ਆਦਤ ਪੈ ਜੂਗੀ ਹਨਾ। ਚੱਲ ਤੂੰ ਛੱਡ, ਤੈਨੂੰ ਯਾਦ ਹੀ ਇਹੋ ਜਿਹੇ ਦਿਨਾਂ 'ਚ ਬਾਹਰ ਪੈਣੇ ਤੇ ਉੱਲੂ ਵੇਖਦੇ ਹੁੰਦੇ ਹਾਂ। ਅੱਜ ਸਦੀਆਂ ਬਾਅਦ ਉੱਲੂ ਵੇਖਿਆ, ਮੇਰੇ ਤੇ ਮੂੰਹ 'ਚ ਰਹਿ ਗਿਆ। ਉਹ ਕਰਦੇ ਕਿ ਮੈਂ ਸੋਨੂੰ ਨੂੰ ਵੀ ਉੱਲੂ, ਤੁਹਾਡੀ ਗੱਡੀ ਆਈ ਉੱਡ ਗਿਆ।
ਹੁਣ ਉੱਲੂ ਆਪਾਂ ਹੀ ਆ ਤੇ ਹੁਣ ਉੱਲੂ ਕਿਹਨੇ ਵੇਖਣੇ?
ਗੱਡੀ ਆਈ ਤੁਹਾਡੀ, ਉੱਡ ਹੀ ਗਿਆ ਉਹ।
ਉਹ ਆਂਹਦਾ ਨਾ ਉੱਲੂ ਆ ਗਿਆ ਬਾਹਰ ਮੈਨੂੰ ਵੇਖਣ ਵਾਸਤੇ।
ਬਾਹਰੇ ਬੈਠੀਆਂ
ਹੋਰ ਉਹਨੂੰ ਉਹ ਆਂਹਦਾ ਨਾ ਉਹਦੀ ਉਹ ਅੰਨੀ ਹੈ, ਉਹ ਅੰਨੀ ਆਂਹਦਾ ਨਾ ਦੋ ਉੱਲੂ ਤੇ ਪਹਿਲਾਂ ਬੈਠੇ, ਮੈਂ ਇੱਥੇ ਕਰ
ਉਹ ਤੇਰੀ ਗੱਡੀ ਆਈ, ਤੇਰੀ ਗੱਡੀ ਆਈ ਤਾਂ ਉੱਡਿਆ ਉਹ। ਤੇਰੀ ਗੱਡੀ ਆਈ ਤਾਂ ਉੱਡਿਆ ਉਹ।
ਵੱਡਾ ਉੱਲੂ ਆ ਗਿਆ।
ਤੇ ਇੱਕ ਉਹ ਦੀਦੀ ਕਹਿੰਦੇ ਨੇ ਵੀ ਭੈਣ ਬਣ ਕੇ ਮੈਨੂੰ ਆਪਣੀ ਭੈਣ ਬਣਾ ਲਓ, ਬਹੁਤ ਪੁੰਨ ਦਾ ਕੰਮ ਹੋਊਗਾ।
ਓ ਮਾਈ ਗॉड, ਕੇ ਆ ਜਾਓ।
ਹੋਰ
ਕੋਈ ਗੱਲ ਹੈ ਕਹਿਣਾ ਕੋਈ?
ਹਾਂਜੀ, ਚਲੋ ਫਤਿਹ ਆ ਜਾਓ, ਕੱਪੜੇ ਪਾਓ ਉੱਥੇ, ਕੱਪੜੇ ਪਾ ਲਓ, ਕੇਕ ਕੱਟਣਾ। ਰਾਜੇ ਵਾਲਾ ਕੇਕ ਵਾਲਾ ਡੱਬਾ ਵੀ ਮੈਂ ਹੀ ਖੋਲ ਕੇ ਲੈ ਕੇ ਗਈ ਹਾਂ ਤੇ ਸਿੰਮੂ ਵਾਲਾ ਡੱਬਾ ਵੀ ਮੈਂ ਹੀ ਖੋਲ ਕੇ ਲੈ ਕੇ ਗਈ ਹਾਂ।
ਤੇ ਡੱਬੇ ਖੋਲੋ ਤੇ ਰੱਖ ਲੈ।
ਇਹਨਾਂ ਨੇ ਮੈਨੂੰ ਇਸੇ ਕੰਮ ਵਾਸਤੇ ਰੱਖਿਆ ਹੋਇਆ ਹੈ ਤੇ ਪਰ ਇਹ ਕੰਮ ਤਾਂ ਬਹੁਤ ਹੀ ਵਧੀਆ। ਤੇ ਕੇਕ ਦੇਖੋ ਕਿੱਡਾ ਘੈਂਟ ਹੈ। ਬਸ ਹੁਣ ਅਸੀਂ ਲੱਗੇ ਹਾਂ ਕੇਕ ਕੱਟਣ। ਡੱਬੀ ਹੈ ਨੀ ਮੋਮਬੱਤੀ ਤੇ ਮੈਂ ਲਾ ਲਿਆ।
ਪੁੱਠਾ ਲਾ ਦੇ, ਪੁੱਠਾ ਲਾ ਦਿੰਦਾ ਐ ਉੱਪਰ ਲਾ।
ਹਾਏ, ਓਏ ਮੈਂ ਚੱਲਿਆ ਹੀ ਨਹੀਂ ਖਲੋਤਿਆ।
ਦੀਦੀ ਦੇ ਚੱਕਰ 'ਚ ਕੰਮ ਗਲਤ ਕਰਤਾ ਗਗਨ ਨੇ।
ਅੱਜ ਉੱਲੂ ਜੂ ਵੇਖ ਲਿਆ, ਪੋਕੋ ਆ ਗਿਆ ਉੱਲੂ ਦਾ।
ਨਹੀਂ ਕਰੀ।
ਚੱਲ ਕੀ ਕਹਿੰਦਾ ਫਤਿਹ?
ਕਰਾਈ ਜਾਂਦਾ। ਆ ਕੀ ਕਰ ਕਹਿੰਦਾ ਉਹ ਖਰਚਾ ਕਰਾਈ ਜਾਂਦਾ ਪਾਪਾ, ਕਹਿੰਦਾ ਫੇਰ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਉਹ ਗੱਡੀ ਦਾ ਸਮਾਨ ਮੰਗਾਇਆ ਕੋਈ ਤੇ ਕਹਿੰਦਾ ਖਰਚਾ ਕਰਾਈ ਜਾਂਦਾ।
ਫਤਿਹ।
ਹੋਰ ਜਦੋਂ ਫਤਿਹ ਕੋਈ ਚੀਜ਼ ਮੰਗ ਲੈ ਫਿਰ ਕਹਿੰਦਾ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ। ਫਤਿਹ ਨਾ ਕਹਿੰਦਾ ਫਤਿਹ ਗੱਲ ਤਾਂ ਸੱਚੀ ਫਤਿਹ ਦੀ।
ਤੁਹਾਡੇ ਵਾਲ ਵੀ ਜਾਂਦੇ ਨੇ।
ਵਾਲ ਇੰਨੇ ਕਿੰਨੇ ਕੁ ਮੈਂ ਦਾੜੀ ਆਈ ਏ। ਹੂੰ।
ਉਧਰ ਦਰਸ਼ਕ ਬੈਠੇ ਬੈਠੇ ਥੱਕ ਗਏ, ਛੇਤੀ ਕਰੋ।
ਉਹ ਫੋਨ ਨਹੀਂ ਚੱਕਣ ਡਈ।
ਕਿਉਂ?
ਉਹ ਭਾਰਾਂ ਤੇ ਪੈਂਦੀ ਅੱਜ ਉਹਨੂੰ ਐ ਮੈਂ ਵੱਡੇ ਕਰ ਲਾਂ।
ਉਹ ਸੁੱਤੀ ਉੱਠੀ ਅਜੇ।
ਸੁੱਤੀ ਉੱਠੀ ਆ ਵਿਚਾਰੀ ਅਜੇ ਹੁਣੇ।
ਸੁੱਤੀ ਉੱਠੀ ਅਜੇ। ਸੁੱਤੀ ਉੱਠੀ, ਕਹਿੰਦੀ ਮੈਂ ਨਹਾਣਾ ਏ।
ਨਹਾਉਣਾ ਉਹਨੇ ਕਿਹੜਾ ਛੇਤੀ ਕਿਤੇ ਨਿਕਲ ਆਉਣਾ ਉਹਨੇ।
ਹੋਰ ਉਹ ਤਾਂ ਬਹੁਤ ਟਾਈਮ ਲਾਂਦੀ ਏ।
ਕਹਿਣ ਤੇ ਨਹੀਂ ਕਹਿੰਦੀ ਮੰਮਾ ਮੈਂ ਕਿਤੇ ਹੋਈ ਨਹਾ ਲੈਣਾ, ਮੈਂ ਕਿਤੇ ਟਾਈਮ ਲਾਉਣਾ, ਕਹਿੰਦੀ ਮੈਂ ਹਫ਼ਤੇ ਬਾਅਦ ਨਹਾਉਣਾ ਤੇ ਮੈਂ
ਡੱਬੀ ਮਿਲ ਗਈ, ਡੱਬੀ ਦੀ ਹਾਲਤ ਕੁਛ ਇਸ ਡੱਬੀ ਦੀ ਹਾਲਤ ਕੁਛ ਇਸ ਤਰ੍ਹਾਂ ਦੀ ਹੈ, ਫਤਿਹ ਖਿਲਾਰ ਨਾ ਦੇਈ।
ਮਿਲ ਗਈ ਡੱਬੀ।
ਹਾਏ ਫਤਿਹ ਨਾ।
ਆ ਜਾ ਹੁਣ, ਉਹ ਪਾਪਾ ਨੂੰ ਦਿਖਾਣ ਜਾਊਗਾ, ਐ ਥੋੜੀ ਆ ਜਾਊਗਾ।
ਦੂਜਾ ਵੱਡਾ ਪਾਪਾ ਉੱਥੇ ਸਮਾਨ ਪਾਣ ਤੁਰ ਗਿਆ ਗੱਡੀ 'ਚ ਸਮਾਨ ਮੰਗਾਇਆ ਜਿਹੜਾ।
ਚਾ ਗੱਡੀ 'ਚ ਸਮਾਨ ਹੀ ਪੈ ਜੇ, ਕੇਕ ਨੂੰ ਛੱਡੋ ਪਰੇ।
ਅਮਨ ਸਮਾਨ ਪਾਣ।
ਹੱਦ ਹੋ ਗਈ। ਲਓ ਇਹਨੂੰ ਪਰਾਂ ਕਰਕੇ ਚਲਾਓ ਮੈਨੂੰ।
ਅਵਤਾਰ ਨੂੰ ਬੁਲਾ।
ਇਹ ਨਹੀਂ ਲਿਆਉਣੀ ਮੋਮਬੱਤੀ। ਆ ਜਾਓ ਇੱਧਰ ਬੈਠੋ ਵੇ।
ਹੋਰ ਦੂਜੀ ਲਿਆਉਣੀ ਸੀ ਸਿੰਪਲ ਮੋਮਬੱਤੀ।
ਬੱਚਿਓ ਆ ਜਾਓ, ਕੇਕ ਕੱਟ ਦੋ, ਬਾਹਲੀ ਨੀਂਦ ਆ ਰਹੀ ਹੈ ਵਿਚਾਰਿਆਂ ਨੂੰ।
ਹੋਰ
ਮੈਂ ਨਹੀਂ ਬੰਦਾ ਹੈਗਾ।
ਅਵਤਾਰ ਆ ਜਾਓ।
ਓਏ ਯਾਰ, ਮੁੰਡਾ ਉੱਤੇ ਮਰਦਾ ਮੈਂ
ਛੇਤੀ ਕਰ, ਸੱਚੀ ਕਰ ਰਹੇ ਆ।
ਇਹਦਾ ਕਿਹੜਾ ਕਰ ਫੁਰ ਫੁਰ ਲਗਾ ਨੇ।
ਕੀ ਹੈ?
ਚੰਗੀ ਵਾਲੀ ਨਹੀਂ ਬੰਦਾ ਹੈਗਾ।
ਫਤਿਹ, ਫਤਿਹ, ਇਹ ਉੱਪਰ
ਸਿੰਮੂ ਦਾ ਫੋਨ ਕਿੱਥੇ ਆ?
ਸਿੰਮੂ ਦਾ ਫੋਨ ਉਧਰ ਕੁਲਿੰਦਰ ਦੇ ਕੋਲ।
ਨੂੰ ਲੱਗਿਆ ਹੋਇਆ ਸਿੰਮੂ ਦਾ ਫੋਨ ਭਾਜੀ।
ਅਵਤਾਰ ਨੂੰ ਬਾਹਲੀ ਯਾਦ ਆ ਰਹੀ ਸਿੰਮੂ ਦੀ।
ਚਲੋ ਉਧਰ ਤੋਂ
ਬਹਿ ਜਾਓ ਤੁਸੀਂ ਵੀ ਨਾਲ ਉਧਰ।
ਓਏ ਮੇਰਾ ਪੁੱਤ,
ਹਨਾ ਪਰਨਾ ਬੰਨੇ ਡੱਬੀ ਨਾ ਖਿਲਾਰ ਦਿਓ ਕਿਤੇ।
ਉਹ ਮੇਰਾ ਸ਼ੇਰਾ।
ਸਿਨੇਮੈਟਿਕ ਸ਼ਾਟ ਲੈਣਾ ਸੁਣ, ਮੈਂ ਸਿਨੇਮੈਟਿਕ ਸ਼ਾਟ ਲੈ ਲਾਂ।
ਪਹਿਲਾਂ ਪੱਖਾ ਬੰਦ ਕਰੋ ਤਾਂ ਉਹ
ਦਮੂ ਮਸਾਲੇ ਡੱਬੀ ਦਾ ਕਾਗਜ਼ ਤੇ ਫੜਾ, ਮਸਾਲਾ ਲਈਏ।
ਓਏ ਮਾੜਾ ਜਿਹਾ
ਇਹ ਕੀ ਪਤਾ ਚੱਲਣੀ ਕਿ ਨਹੀਂ।
ਵੇਖ ਲਓ ਡੱਬੀ ਸਾਡੀ।
ਮੰਮਾ ਫੋਨ ਕਰ ਦੇ। ਫੋਨ ਮੈਂ ਕਿਹਾ ਅੱਗੇ ਕਰ।
ਵਧਾਈਆਂ ਤੈਨੂੰ।
ਤੁਹਾਨੂੰ ਵੀ ਬਹੁਤ ਵਧਾਈਆਂ।
ਉਹ ਚੱਲ ਮੰਮੀ ਧਿਆਨ ਨਾਲ।
ਵਧਾਈਆਂ ਤੁਹਾਨੂੰ।
Happy birthday to you, happy birthday to you, happy birthday dear Simmu, happy birthday to you, to you, You love you and miss
Happy birthday dear Sim, happy birthday
ਮੇਰਾ ਪੁੱਤ
you.
ਹੁਣ ਮੈਂ ਆਪਣੇ ਪੁੱਤ ਨੂੰ ਕਿਵੇਂ ਖਵਾਵਾਂ ਯਾਰ, ਹੈ ਸੱਤ ਸਮੁੰਦਰੋਂ ਪਾਰ ਹੈ।
miss you, miss you, love you. ਖਵਾਓ ਸੀ ਸਾਡੇ ਕੋਲ ਹੀ ਹੈ ਪੁੱਤ, ਕੋਈ ਗੱਲ ਨਹੀਂ।
ਅੱਜ ਭਾਜੀ ਬੜੀਆਂ ਲੈਣਾ ਜੋੜ ਜੋੜ ਕੇ, ਤੁੱਕਾਂ ਜੋੜ ਜੋੜ ਕੇ ਬੋਲਣ ਦੇ, ਕੀ ਚੱਕਰ ਹੈ?
ਯਾਰ ਮੇਰਾ ਪੁੱਤ ਵੀ ਇੱਥੇ ਬਹੁਤ ਦੂਰ ਆ ਯਾਰ।
ਨਹੀਂ, ਉਹਨੇ ਨਹੀਂ ਚੱਕਿਆ।
ਸਿਮੂ ਖਾ ਲੈ, ਬਰਸ਼ ਤਾਂ ਤੂੰ ਕੀਤਾ ਨਹੀਂ।
ਬ੍ਰਸ਼ ਤੇ ਤੂੰ ਕੀਤਾ ਨਹੀਂ, ਰਹਿਣ ਦੇ।
ਅਜੇ ਸੁੱਤੀ ਉੱਠੀ ਮੇਰਾ ਪੁੱਤ ਵਿਚਾਰਾ।
ਪਿਛਲੀ ਵਾਰ ਟਾਈਮਾਂ 'ਚ ਅਪਲਾਈ ਕੀਤਾ ਹੋਇਆ ਸੀ, ਵੀਜ਼ਾ ਆਇਆ ਨਹੀਂ ਸੀਗਾ ਹਨਾ। ਹਾਂ।
ਅਗਰ ਕਿਸੇ ਨੇ ਕੋਈ ਵਿਆਹ ਦੀ ਬੁਕਿੰਗ ਕਰਾਉਣੀ ਹੋਵੇ ਤੇ ਆ
ਦੀਦੀ ਨੂੰ ਵਿਸ਼ ਕਰੋ, ਵਿਸ਼ ਕਰੋ ਦੀਦੀ ਨੂੰ।
ਲੈ ਕੌਲੀਆਂ ਲਿਆਓ, ਖਾਈਏ ਫਿਰ ਆਪਾਂ ਹੁਣ ਕੇਕ।
ਫੋਟੋਗ੍ਰਾਫਰ ਨੇ ਦੋਨੇ ਜਣੇ।
ਬਰਥਡੇ ਦੀਦੀ।
ਇਹ ਲੋ ਭਾਈ, ਇਹ ਆਪਕੇ ਲਈ ਹੈ।
ਸਿੰਮੂ ਨੂੰ ਪਾਓ ਪਹਿਲਾਂ ਉਤਰ, ਪਹਿਲਾਂ ਸਿੰਮੂ ਨੂੰ ਪਾਓ।
ਲੈ ਮੇਰਾ ਸ਼ੇਰ ਆ।
ਆ ਜੀ ਮੂੰਹ ਅੱਡਿਆ ਜਾਂਦਿਆ।
ਹੂੰ?
ਹੋ,
ਚਲੋ।
ਆ ਦੇ ਇਹਨੂੰ।
ਫਤਿਹ ਦੇ ਮੂੰਹ 'ਚ ਵੀ ਪਾ ਦੋ।
ਫਤਿਹ ਦਾ ਵੀ ਆ ਰਿਹਾ ਨੈਕਸਟ ਮੰਥ, ਥੋੜਾ ਟਾਈਮ ਰਹਿ ਗਿਆ ਬਸ।
ਹਾਂ, ਇਹਦਾ ਤਾਂ ਜ਼ਿਆਦਾ ਹੀ ਗਾਹ ਪੈ, ਇਹਦੇ ਪਾਪੇ ਨੇ ਵੀ ਆ ਜਾਣਾ ਉਹਨੇ
ਹੋਰ।
ਚਮਚਾ ਲਿਆਓ, ਚਮਚਾ ਲਿਆਓ, ਕੋਈ ਗੱਲ ਨਹੀਂ, ਚਮਚਾ ਲਿਆਓ ਯਾਰ।
ਦੇਰ ਤੱਕ ਪੁੱਤ ਕਾਲ ਚ।
ਓਹੋ,
ਓਏ ਹੋਏ, ਸਾਰਾ ਹੀ ਪਾ ਲਿਆ।
ਮੀਟ ਵੇਖਦੇ ਮੈਨੂੰ।
ਬੇ ਅਗਲਿਆਂ ਦਾ ਪਤਾ ਨਹੀਂ ਲੱਗਦਾ। ਚਲ ਖੜੇ ਜਾ, ਚੱਲ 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 ਚੱਲ, ਮੈਂ ਆਪਣੀ ਡਿਊਟੀ ਭੁਗਤਾਵਾਂ, ਮੈਂ ਕੇਕ ਕੱਟਾਂ ਤੇ ਤੁਸੀਂ ਲਿਆਓ
ਲੈ ਪੁੱਤ, This is for you.
ਹਾਂ, ਚੱਲ ਛੇਤੀ ਕਰ।
ਕੌਲੀਆਂ।
ਨਹੀਂ, ਤੂੰ ਲਿਆ ਕੌਲੀਆਂ, ਭੱਜ ਜਾ, ਛੇਤੀ ਜਾ।
ਨਾ ਨਾ, ਕੌਲੀਆਂ ਤੇ ਮੈਂ ਕੱਟਣਾ ਬਸ।
ਚੱਲ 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 ਚੱਲ।
ਆ ਚੱਲ ਗਈ ਬਸ।
ਇਹ ਚੱਲ ਗਈ ਕਿ ਬਸ ਇੰਨੀ ਕੀ ਚੱਲਣੀ, ਹੋਰ ਕਿੰਨੀ ਕੁ ਚੱਲਣੀ ਸੀ?
ਬਸ ਇੰਨਾ ਕੀ ਹੁੰਦਾ ਹੈ ਬਰੂਦ।
ਹਾਂ, ਉਹਦੇ ਆਪ ਹੀ ਖਾਣ ਲੱਗ ਗਿਆ।
ਇੱਧਰ ਆ ਜਾ ਪੁੱਤ, ਇੱਧਰ ਆ ਜਾ।
ਦੀਦੀ ਉਹਨੂੰ ਕਹਿੰਦੀ ਸਰਵ ਕਰ।
ਹਾਂ,
ਲੈ ਫੜਾ ਕੇ ਪੀਲੀ ਜਿਹੀ ਕੌਲੀ।
ਫਤਿਹ ਆਪ ਹੀ ਖਾਣ ਲੱਗ ਪਿਆ, ਫਤਿਹ ਨੂੰ ਦਿੱਤਾ ਹੀ ਨਹੀਂ ਗਏ।
ਅਮਨ, ਪੀਲੀ ਕੌਲੀ ਭਾਜੀ ਨੂੰ ਦੇ ਦੇ।
ਲੈ ਭਾਈ, ਥੋੜਾ ਹੀ ਪਾਇਆ ਤੁਹਾਡੇ ਹਿਸਾਬ ਨਾਲ ਤਾਂ ਮੈਂ।
ਮੈਂ ਤਾਂ ਲੈ ਲਿਆ, ਲੈ ਫੜ।
ਫਤਿਹ, ਬਹਿ ਜਾ ਉੱਥੇ ਪਾਪਾ ਕੋਲੇ।
ਭਾਈ ਮੈਂ
ਸਿੰਮੂ ਨੂੰ ਕਹੇ ਗੁਰਦੁਆਰਾ ਸਾਹਿਬ ਜਾ ਆਇਆ।
ਫਤਿਹ ਦੇਖਿਓ।
ਸੁਣ ਗਿਆ ਦੀਦੀ, ਗੁਰਦੁਆਰਾ ਸਾਹਿਬ ਜਾਇਆ। ਹੁਣ ਆਤੀ ਨਹੀਂ ਹਲੇ। ਹੁਣ ਤਾਂ ਦਿਨ ਚੜਿਆ ਉਹਨਾਂ ਦੇ।
ਫਤਿਹ ਦੇ ਬਰਥਡੇ ਤੇ ਭਈ ਕਹਿੰਦੇ ਆਰਡਰ ਤੇ ਬਣਵਾਉਣਾ ਹੈ। ਫਤਿਹ, ਫਤਿਹ ਦੇ ਬਰਥਡੇ ਤੇ ਬੱਚੇ ਕਹਿ ਰਹੇ
ਹੈ
ਮੈਂ ਕਿਹਾ ਰਾਜੇ ਦਾ ਟਾਈਮ ਹੋਰ ਚੇਂਜ ਹੋ ਗਿਆ ਉੱਥੇ
ਆਰਡਰ ਤੇ ਬਣਵਾਉਣਾ।
ਕੀ?
ਜਾ ਕੇ, 3 ਘੰਟੇ ਹੋਰ ਅੱਗੇ ਹੋ ਗਿਆ ਰਾਜੇ ਦਾ ਟਾਈਮ।
ਹਾਂ, ਰਾਏ ਤੇ ਰਾਏ ਸੈਟਿੰਗ ਕਿੱਦਾਂ ਹੋਊਗੀ ਹੁਣ?
ਹਾਂ, ਸਵੇਰੇ ਉਹਨੇ ਭੁਲੇਖੇ ਨਾਲ ਮੈਨੂੰ ਫੋਨ ਲਾ ਲਿਆ ਵਿਚਾਰਾ, ਕਹਿੰਦਾ ਆਏ ਹਾਏ ਤੁਸੀਂ ਸੁੱਤੇ।
ਹਾਏ ਅਮਨ,
ਮੈਂ ਕਿਹਾ ਮੈਨੂੰ ਕਹਿੰਦਾ ਲੱਗਿਆ ਵੀ ਤੁਸੀਂ ਉੱਠ ਗਏ ਹੋਣੇ ਹੋ।
ਉਹਦਾ ਟਾਈਮ ਹੋਰ ਹਿਸਾਬ ਦਾ ਹੋ ਗਿਆ ਨਾ, ਟਾਈਮ ਹੀ ਚੇਂਜ ਹੋ ਗਿਆ ਸਾਰਾ।
ਹਾਂ।
ਇਹ ਪੁੱਤ ਬਣੀ।